ਲਓ ਵੀ ਮਿੱਤਰੋ, ਅੱਜ ਪਹੁੰਚਾਂਗੇ ਆਪਾਂ ਖਾਲਸਾ ਪੈਸਟੀਸਾਈਡ ਸੰਗਰੂਰ ਤੇ ਪੁਲਿਸ ਲਾਈਨ ਤੇ ਪੈਂਦੀ ਹੈਗੀ। ਤੇ ਇਹਦੀ ਨਿਸ਼ਾਨੀ ਹੈਗੀ, ਇੱਕ ਤਾਂ ਆਪਣਾ ਆਹ ਬੋਰਡ ਲੱਗਿਆ ਹੋਇਆ, ਇੱਧਰ ਢੋਲੀਆਂ ਟੰਗੀਆਂ ਹੋਈਆਂ ਨੇ ਤੇ ਆਪਣਾ ਇੱਧਰ ਬਰਨਾਲਾ ਰੋਡ ਜਾਂਦਾ ਇਹ ਹੰਡਿਆਇਆ ਮਸਤੂਆਣਾ, ਇਧਰੋਂ ਪੁਲ ਤੋਂ ਉਤਰਨ ਸਾਰ ਤੇ ਆਹ ਆ ਗਈ ਆਪਣੀ ਦੁਕਾਨ। ਚੱਲਦੇ ਆਂ ਬਾਈਆਂ ਨਾਲ, ਕਰਦੇ ਆਂ ਗੱਲਬਾਤ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੋਂ ਦੇ ਮੇਨ ਨੇਗੇ, ਇਹ ਨੇਗੇ ਕੁਲਵਿੰਦਰ ਸਿੰਘ ਤੇ ਬਾਈ ਇੱਕ ਕਾਲਾ, ਤੇ ਕਰਦੇ ਆਂ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਆ ਬਾਈ, ਚੜ੍ਹਦੀ ਕਲਾ ਜੀ।
ਦਿਖਾਓ ਬਾਈ ਪਹਿਲਾ ਪ੍ਰੋਡਕਟ।
ਪ੍ਰੋਡਕਟ ਬਾਈ ਆਪਣੇ ਲਵੇ ਆ ਸੁੰਡੀ ਤੋਂ ਆਗਾ, ਪਦਾਨ ਟਾਰਗੇਟ ਆ ਬਾਈ ਇਹ, ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ 7, 7.5 ਕਿਲੋ ਪਊਗੀ ਇੱਕ ਕਿੱਲੇ 'ਚ। 15 ਤੋਂ 17 ਦਿਨ ਦਾ ਰਿਜ਼ਲਟ ਆ ਬਾਈ ਇਹਦਾ।
ਠੀਕ ਹੈ ਬਾਈ।
ਠੀਕ ਹੈ ਜੀ। ਤੇ ਇੱਕ ਗਰੋਥ ਪ੍ਰਮੋਟਰ ਆਪਣੇ ਲਵੇ ਉੱਤਮ ਗੋਲਡ।
ਉੱਤਮ ਗੋਲਡ ਬਾਈ।
ਹਾਂ ਜੀ।
ਤੇ ਇਹਦੀ ਉਦਾਹਰਨ ਦੇ ਦਿੰਦਾ ਤੁਹਾਨੂੰ।
ਤੇ ਆਹ ਪਏ ਨੇਗੇ, ਜਿੱਥੇ ਪਿਆ ਹੋਇਆ ਗਾ ਉਹ ਵੀ ਦਿਖਾ ਦਿਓ ਜੀ, ਜਿੱਥੇ ਨਹੀਂ ਪਿਆ ਉਹ ਵੀ ਦਿਖਾ
ਇਹ 'ਚ ਤਾਂ ਦੇਖੋ ਪਿਆ ਹੋਇਆਗਾ, ਇਹ 'ਚ ਕੋਈ ਹੋਰ ਪ੍ਰੋਡਕਟ ਪਿਆ ਹੋਇਆਗਾ, ਨਾਂ ਉਹਦਾ ਕਹਿੰਦੇ ਲੈਂਦੇ ਨਹੀਂ। ਤੇ ਤੁਸੀਂ ਫਰਕ ਦੇਖੋ, ਆਹ ਤਿੰਨਾਂ 'ਚ ਪਿਆ ਨਹੀਂ ਹੋਇਆ ਤੇ ਇਹਨਾਂ 'ਚ ਪਿਆ ਹੋਇਆ। ਹੋਰ ਅਗਲਾ ਪ੍ਰੋਡਕਟ ਦਿਖਾਓ ਬਈ।
ਅਗਲੇ ਪ੍ਰੋਡਕਟ ਬਾਈ ਆਪਣੇ ਲਵੇ ਸੁੰਡੀ ਤੋਂ ਆਹ ਤੀਗਾ, ਇੱਕ ਮਿੰਟ, ਨੌ ਨੇ ਗਿਆ ਇਹ ਸੁੰਡੀ ਤੋਂ, ਤੇ ਆਹ ਉੱਲੀ ਤੋਂ ਆ ਗਈਆਂ ਬਾਈ ਅਵਤਾਰ। ਤੇ ਇੱਕ ਇੱਥੇ ਆਹ ਪਈ ਆ ਗਈ ਲਾਈਨ ਸਟਾਰ ਜੀ, ਤੇ ਆਹ ਆ ਗਈ ਆਪਣੀ ਦਾਣਾ ਸਾਫ ਤੋਂ।
ਅੱਛਾ।
ਹਾਂ ਜੀ। ਠੀਕ ਹੈ ਜੀ। ਤੇ ਆਹ ਜੇ ਝੋਨਾ ਲਾਲ ਜਿਹਾ ਹੋ ਜੇ ਉਹਦੇ ਤੋਂ ਪੈਂਦਾ ਗਾ ਹੈਂਪਲੈਕਸ। ਇਹ ਪੰਜ ਢੋਲੀਆਂ ਸਪਰੇਅ ਦੀਆਂ ਹੁੰਦੀਆਂ ਨੇ ਜੀ।
ਠੀਕ ਹੈ ਬਾਈ।
ਆਹ ਪਦਾਨ ਪਾਊਡਰ ਆ ਗਿਆ ਜੀ ਆਪਣੇ ਲਵੇ। ਠੀਕ ਹੈ ਜੀ।
ਠੀਕ ਹੈ ਜੀ।
ਵਾਹ, ਇਹ ਪ੍ਰੋਡਕਟ ਬਾਈ।
ਆਪਣਾ ਕੋਈ ਆਨਲਾਈਨ ਦਾ ਸਿਸਟਮ ਹੋਵੇ?
ਆਨਲਾਈਨ ਸਿਸਟਮ ਬਾਈ, ਆਪਾਂ ਦਵਾਈ ਪਹੁੰਚਾਉਣੇ ਜ਼ਰੂਰ ਆਂਗੇ ਲੋਕਾਂ ਲਵੇ। ਜਦੋਂ ਕਿਸੇ ਵੀਰ ਭਾਈ ਦਾ ਫੋਨ ਆਉਂਦਾ ਤੇ ਉਹ ਆਪਾਂ 15 ਤੋਂ 20 ਹਜ਼ਾਰ ਦਾ ਆਰਡਰ ਹੋਵੇ ਫਿਰ ਪਹੁੰਚਾਉਣੇ ਆਂਗੇ ਬਾਈ। ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹਦੀ ਅੱਧੀ ਪੇਮੈਂਟ ਪਹਿਲਾਂ ਪਾਉਣੇ ਆਂਗੇ ਆਪਦੇ ਖਾਤੇ 'ਚ।
ਠੀਕ ਹੈ ਬਾਈ।
ਹਾਂ।
ਠੀਕ ਹੈ ਜੀ। ਤੇ ਆਪਣਾ ਇੱਕ ਵਾਰੀ ਐਡਰੈਸ ਦੱਸ ਦਿਓ।
ਐਡਰੈਸ ਬਾਈ, ਖਾਲਸਾ ਪੈਸਟੀਸਾਈਡ, ਪੁਲਿਸ ਲਾਈਨ ਰੋਡ, ਸੰਗਰੂਰ। ਇਹ ਜਦੋਂ ਤਾਂ ਇੱਧਰੋਂ ਆਈਏ, ਆਪਣਾ ਸੰਗਰੂਰ ਵੱਲੋਂ ਆਈਏ, ਉਦੋਂ ਤਾਂ ਜੀ ਇਹ ਆਉਂਦੀ ਹੈਗੀ ਦੁਕਾਨ ਆਪਣੀ ਪੁਲਿਸ ਲਾਈਨ ਲੰਘ ਕੇ। ਜਦੋਂ ਇੱਧਰੋਂ ਆਈਏ ਬਡਰੁੱਖਾਂ ਤੋਂ, ਉਦੋਂ ਆਉਂਦੀ ਹੈਗੀ ਪੁਲਿਸ ਲਾਈਨ ਤੋਂ ਪਹਿਲਾਂ ਦੁਕਾਨ ਆਪਣੀ। ਠੀਕ ਹੈ ਜੀ। ਇਹ ਆਪਣਾ ਐਡਰੈਸ ਹੈਗਾ, 6280206907 ਆਪਣਾ ਕੰਟੈਕਟ ਨੰਬਰ ਆ ਗਿਆ ਜੀ।
ਠੀਕ ਹੈ ਬਾਈ।
ਠੀਕ ਹੈ, ਧੰਨਵਾਦ।
ਤੇ ਜਿਹੜੇ ਮੇਰੇ ਵੀਰ ਨੇ ਬਾਈ ਲੈਣਾ ਗਾ, ਸੰਪਰਕ ਵੀ ਕਰ ਸਕਦਾ ਗਾ। ਪ੍ਰੋਡਕਟ ਬਹੁਤ ਵਧੀਆ ਨੇਗੇ। ਤੇ ਠੀਕ ਹੈ ਬਾਈ, ਓਕੇ ਜੀ।